ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਬੱਤੀ, ਖ਼ਾਲਿਸਤਾਨ ਦਾ ਸੰਘਰਸ਼, ਭਾਗ ਪਹਿਲਾ। ਖਾਲਸਾ ਰਾਜ ਦਾ ਸੰਕਲਪ ਹਰ ਸਿੱਖ ਦੇ ਹਿਰਦੇ ਵਿੱਚ ਉਕਰਿਆ ਹੋਇਆ ਹੈ। ਸਿੱਖ ਇਸ ਨੂੰ ਦਸ਼ਮੇਸ਼ ਪਾਤਸ਼ਾਹ ਜੀ ਦਾ ਬਖਸ਼ਿਆ ਵਰ ਮੰਨਦੇ ਹਨ ਅਤੇ ਦੋਵੇਂ ਵੇਲੇ ਅਰਦਾਸ ਵਿੱਚ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ ਦਾ ਦੋਹਰਾ ਪੜ੍ਹਦੇ ਹਨ। ਹਰੇਕ ਸੱਚੇ ਸਿੱਖ ਦਾ ਵਿਸ਼ਵਾਸ ਹੈ ਕਿ ਦਸਮ ਪਾਤਸ਼ਾਹ ਜੀ ਦਾ ਬਖਸ਼ਿਆ ਇਹ ਵਰ ਜ਼ਰੂਰ ਪੂਰਾ ਹੋਵੇਗਾ ਤੇ ਦੁਨੀਆ ਦੇ ਨਕਸ਼ੇ ਤੇ ਮੁੜ ਖਾਲਸਾ ਰਾਜ ਸਥਾਪਿਤ ਹੋਵੇਗਾ। ਪਰ ਸਿੱਖਾਂ ਦੇ ਹਿਰਦੇ ਵਿੱਚੋਂ ਇਸ ਸੰਕਲਪ ਨੂੰ ਮਿਟਾਉਣ ਵਾਸਤੇ ਹਿੰਦ ਸਰਕਾਰ, ਉਸ ਦੀਆਂ ਖੁਫੀਆ ਏਜੰਸੀਆਂ, ਪੰਥ ਦੋਖੀ ਤਾਕਤਾਂ ਅਤੇ ਹਿੰਦੂਤਵੀ ਫਿਰਕੂ ਸੋਚ ਦੇ ਧਾਰਨੀ ਝੂਠਾ ਬਿਰਤਾਂਤ ਸਿਰਜ ਕੇ ਪੂਰੇ ਜ਼ੋਰ ਸ਼ੋਰ ਨਾਲ ਗੁੰਮਰਾਹਕੁੰਨ ਪ੍ਰਚਾਰ ਕਰਦੇ ਹਨ। ਖਾਲਸਾ ਰਾਜ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਆਰੰਭ ਅੰਗਰੇਜ਼ ਸਾਮਰਾਜ ਨੇ ਕੀਤਾ ਸੀ। ਉਸਨੇ ਛਲ, ਕਪਟ, ਫਰੇਬ ਅਤੇ ਧੋਖੇਬਾਜ਼ੀ ਦੀਆਂ ਚਾਲਾਂ ਨਾਲ ਖਾਲਸਾ ਰਾਜ ਵਿੱਚ ਘੁਸਪੈਠ ਕਰ ਲਈ ਸੀ। ਗੱਦਾਰ ਪੈਦਾ ਕਰਕੇ ਉਹਨਾਂ ਦੀ ਮਦਦ ਨਾਲ ਅਠਾਰਾਂ ਸੌ ਉਣੰਜਾ ਵਿੱਚ ਖਾਲਸਾ ਰਾਜ ਨੂੰ ਹੜੱਪ ਕਰ ਲਿਆ ਸੀ। ਆਪਣੀਆਂ ਸਾਮਰਾਜੀ ਸ਼ਾਤਰਬਾਜ਼ੀਆਂ ਨਾਲ ਸਿੱਖਾਂ ਦੇ ਵਿਲੱਖਣ ਗੁਣਾਂ ਦੀ ਵਰਤੋਂ ਉਹਨਾਂ ਦੀ ਕਮਜ਼ੋਰੀ ਸਮਝ ਕੇ ਕੀਤੀ ਸੀ। ਸਿੱਖਾਂ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਸਿੱਖਾਂ ਦੀ ਲੁੱਟ ਕਰਨ ਲਈ ਵਰਤਿਆ ਸੀ। ਬਹਾਦਰੀ ਦੇ ਗੁਣ ਦੀ ਵਰਤੋਂ ਆਪਣੀ ਫੌਜ ਵਿੱਚ ਭਰਤੀ ਕਰਕੇ ਤੇ ਜੰਗ ਦੇ ਮੈਦਾਨ ਵਿੱਚ ਝੋਕ ਕੇ ਮਰਵਾਉਣ ਲਈ ਕੀਤੀ ਸੀ। ਕਿਰਤ ਦੇ ਗੁਣ ਨੂੰ ਬਾਹਰ ਦੇ ਇਲਾਕੇ ਵਿੱਚ ਖਿਲਾਰ ਪਿਲਾਰ ਕੇ ਘੱਟ ਗਿਣਤੀ ਵਿੱਚ ਬਦਲ ਦਿੱਤਾ ਸੀ। ਪੱਚੀ ਸਾਲ ਬਾਹਰ ਦੇ ਜੰਗਲਾਂ, ਬੇਲਿਆਂ ਤੇ ਟਿੱਬਿਆਂ ਨੂੰ ਆਬਾਦ ਕਰਨ ਤੇ ਲਵਾ ਕੇ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਵੰਡ ਦੇ ਇੱਕੋ ਝਟਕੇ ਨਾਲ ਹੀ ਉਜਾੜ ਅਤੇ ਮਰਵਾ ਦਿੱਤਾ ਸੀ। ਪੰਜਾਬ ਦੀ ਵੰਡ ਕਾਂਗਰਸ ਪਾਰਟੀ ਦੀ ਹਿੰਦੂ ਲੀਡਰਸ਼ਿਪ ਦਾ ਅੰਗਰੇਜ਼ ਸਾਮਰਾਜ ਨਾਲ ਮਿਲੀ ਭੁਗਤ ਦਾ ਹੀ ਨਤੀਜਾ ਸੀ। ਇਸ ਦਾ ਨਿਸ਼ਾਨਾ ਸਿੱਖਾਂ ਤੇ ਮੁਸਲਮਾਨਾਂ ਤੋਂ ਸਦੀਆਂ ਦਾ ਵੈਰ ਕੱਢਣਾ ਤੇ ਖਾਲਸਾ ਰਾਜ ਦਾ ਹਮੇਸ਼ਾ ਲਈ ਨਾਮੋ ਨਿਸ਼ਾਨ ਮਿਟਾਉਣਾ ਸੀ। ਸਿੱਖ ਲੀਡਰਸ਼ਿਪ ਵਿੱਚ ਦੂਰ ਅੰਦੇਸ਼ੀ ਸੋਚ ਦੀ ਘਾਟ ਨੇ ਕਮਿਊਨਲ ਅਵਾਰਡ ਦੇ ਵਾਰ ਸਿਰਾਂ ਦੀ ਘਾਟ ਦੂਰ ਦੁਰਾਡੇ ਖਿਲਾਰ ਅਤੇ ਸਿੱਖ ਮੁਸਲਮ ਫਸਾਦ ਨੂੰ ਖਾਲਸਾ ਰਾਜ ਦੀ ਪ੍ਰਾਪਤੀ ਵਿੱਚ ਅੜਚਨ ਮੰਨ ਲਿਆ ਸੀ। ਸਿੱਖ ਲੀਡਰਸ਼ਿਪ ਵਿੱਚ ਸਿਧਾਂਤਕ ਇਕਸੁਰਤਾ ਦੀ ਵੀ ਘਾਟ ਸੀ ਅਤੇ ਉਸ ਨੂੰ ਅੰਤਰਰਾਸ਼ਟਰੀ ਰਾਜਨੀਤੀ ਦੀ ਵੀ ਪੂਰੀ ਸਮਝ ਨਹੀਂ ਸੀ। ਉਹਨਾਂ ਨੂੰ ਇਹ ਯਾਦ ਹੀ ਨਹੀਂ ਸੀ ਰਿਹਾ ਕਿ ਅਠਾਰਾਂ ਸੌ ਉਣੰਜਾ ਤੱਕ ਇੱਥੇ ਵਿਸ਼ਾਲ ਖਾਲਸਾ ਰਾਜ ਸੀ ਅਤੇ ਅੰਗਰੇਜ਼ ਸਾਮਰਾਜ ਨਾਲ ਖਾਲਸਾ ਰਾਜ ਦੀਆਂ ਹੋਈਆਂ ਸੰਧੀਆਂ ਸਮਝੌਤੇ ਵੀ ਖਾਲਸਾ ਰਾਜ ਦੀ ਪ੍ਰਾਪਤੀ ਦੀ ਹਾਮੀ ਭਰਦੇ ਸਨ। ਬਲਦੇਵ ਸਿੰਘ ਸਿੱਖ ਕੌਮ ਵੱਲੋਂ ਚੁਣਿਆ ਹੋਇਆ ਸਿੱਖਾਂ ਦਾ ਨੁਮਾਇੰਦਾ ਨਹੀਂ ਸੀ। ਉਹ ਜਗੀਰਦਾਰੀ ਪ੍ਰਥਾ ਚੋਂ ਆਪਣੀ ਅਮੀਰੀ ਤੇ ਅੰਗਰੇਜ਼ ਸਾਮਰਾਜ ਦੇ ਸਹਿਯੋਗ ਨਾਲ ਸਿੱਖ ਕੌਮ ਤੇ ਠੋਸਿਆ ਹੋਇਆ ਆਗੂ ਸੀ। ਉਸ ਦਾ ਝੁਕਾਅ ਵੀ ਸਿੱਖ ਕੌਮ ਵੱਲ ਨਹੀਂ, ਕਾਂਗਰਸ ਪਾਰਟੀ ਵੱਲ ਹੀ ਸੀ ਤੇ ਉਸ ਦਾ ਰਾਜਨੀਤਿਕ ਨਿਸ਼ਾਨਾ ਵੀ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਦੀ ਪ੍ਰਾਪਤੀ ਨਹੀਂ, ਸਿੱਖ ਕੌਮ ਦੀ ਵੱਖਰੀ ਰਾਜਨੀਤਿਕ ਪ੍ਰਭੂ ਸੱਤਾ ਤੇ ਰਾਸ਼ਟਰੀਅਤਾ ਨੂੰ ਪ੍ਰਭੂ ਸੱਤਾ ਸੰਪੰਨ ਹਿੰਦੁਸਤਾਨ ਵਿੱਚ ਲੀਨ ਕਰਨਾ ਸੀ।
ਮਾਸਟਰ ਤਾਰਾ ਸਿੰਘ ਨੂੰ ਤਾਂ ਸਮਝ ਹੀ ਤੀਰ ਕਮਾਨ ਵਿੱਚੋਂ ਛੁੱਟ ਜਾਣ ਤੋਂ ਕੁਝ ਸਾਲ ਬਾਅਦ ਜੇਲ੍ਹ ਵਿੱਚ ਸੁੱਟੇ ਜਾਣ ਤੇ ਆਈ ਸੀ, ਪਰ ਉਦੋਂ ਤੱਕ ਵੇਲਾ ਖੁੰਝ ਚੁੱਕਾ ਸੀ। ਪ੍ਰਿਥੀਪਾਲ ਸਿੰਘ ਕਪੂਰ ਅਨੁਸਾਰ ਮਾਸਟਰ ਤਾਰਾ ਸਿੰਘ ਨੇ ਦੱਸਿਆ ਸੀ, ਸਿੱਖ ਰਾਜ ਦੀ ਮੰਗ ਉੱਪਰ ਦਬਾਅ ਪਾਉਣ ਵਿੱਚ ਸਾਡੀ ਅਸਮਰੱਥਾ ਦਾ ਇੱਕ ਕਾਰਨ ਇਹ ਸੀ ਕਿ ਅਸੀਂ ਯੁੱਧ ਤੋਂ ਬਾਅਦ ਦੀ ਅੰਤਰਰਾਸ਼ਟਰੀ ਸਥਿਤੀ ਤੋਂ ਪੂਰੀ ਤਰ੍ਹਾਂ ਜਾਣੂ ਹੀ ਨਹੀਂ ਸਾਂ। ਸਾਡੇ ਵਿੱਚੋਂ ਕੋਈ ਵੀ ਨਹੀਂ ਸੀ ਜਾਣਦਾ ਕਿ ਵੱਖਰੇ ਤਰੀਕਿਆਂ ਨਾਲ ਕਿਸੇ ਘੱਟ ਗਿਣਤੀ ਕੌਮ ਨੂੰ ਵੀ ਵੱਖਰਾ ਰਾਜ ਕੱਢ ਕੇ ਦਿੱਤਾ ਜਾ ਸਕਦਾ ਹੈ। ਇਹ ਯਹੂਦੀਆਂ ਦੇ ਮਾਮਲੇ ਵਿੱਚ ਹੋਇਆ ਸੀ, ਜਿਨ੍ਹਾਂ ਨੂੰ ਇੱਕ ਵੱਖਰਾ ਰਾਜ ਦਿੱਤਾ ਗਿਆ ਸੀ। ਮੈਨੂੰ ਸਿਰਫ ਉੱਨੀ ਸੌ ਉਣੰਜਾ ਵਿੱਚ ਉਦੋਂ ਹੀ ਪਤਾ ਲੱਗਾ ਸੀ ਜਦੋਂ ਮੈਨੂੰ ਅਲਮੋੜਾ ਦੀ ਇੱਕ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਉਸ ਵੇਲੇ ਮੈਨੂੰ ਇਹ ਵੀ ਪਤਾ ਲੱਗਾ ਸੀ ਕਿ ਰੂਸੀ ਪੇਪਰ ਪਰਵਦਾ ਨੇ ਇਸ ਤੱਥ ਤੇ ਵੀ ਚਾਨਣਾ ਪਾਇਆ ਸੀ ਕਿ ਦੁਨੀਆ ਵਿੱਚ ਯਹੂਦੀ ਅਤੇ ਸਿੱਖ ਸਿਰਫ ਦੋ ਕੌਮਾਂ ਹੀ ਹਨ ਜਿਨ੍ਹਾਂ ਦਾ ਆਪਣਾ ਰਾਜ ਨਹੀਂ, ਜਦਕਿ ਉਹਨਾਂ ਕੋਲ ਵੱਖਰੇ ਰਾਸ਼ਟਰ ਦੇ ਸਾਰੇ ਨਿਸ਼ਾਨ ਮੌਜੂਦ ਹਨ। ਯਹੂਦੀਆਂ ਨੂੰ ਤਾਂ ਆਪਣਾ ਰਾਜ ਮਿਲ ਗਿਆ, ਪਰ ਸਿੱਖ ਅਜੇ ਵੀ ਬੇਘਰ ਹਨ। ਸਿੱਖ ਆਗੂ ਲੰਡਨ ਵਿਖੇ ਹੋਈ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਪੂਰੀ ਸੂਝ-ਬੂਝ ਤੇ ਸੁਹਿਰਦਤਾ ਨਾਲ ਸਿੱਖ ਕੌਮ ਦੀ ਆਜ਼ਾਦੀ ਤੇ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਦਾ ਕੇਸ ਹੀ ਪੇਸ਼ ਨਹੀਂ ਸਨ ਕਰ ਸਕੇ। ਇਸ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਸਿੱਖਾਂ ਦਾ ਨੁਮਾਇੰਦਾ ਬਣ ਕੇ ਗਏ ਬਲਦੇਵ ਸਿੰਘ ਨੇ ਅੰਗਰੇਜ਼ਾਂ ਵੱਲੋਂ ਹੋਈ ਮਾੜੀ ਮੋਟੀ ਪੇਸ਼ਕਸ਼ ਵੀ ਕਾਂਗਰਸੀ ਆਗੂ ਨਹਿਰੂ ਦੇ ਢਹੇ ਚੜ੍ਹ ਕੇ ਠੁਕਰਾ ਦਿੱਤੀ ਸੀ। ਇੰਜ ਕਰਕੇ ਉਹਨੇ ਅੰਗਰੇਜ਼ਾਂ ਦੀ ਗੁਲਾਮੀ ਦੇ ਜੂਲੇ ਚੋਂ ਨਿਕਲ ਰਹੇ ਸਿੱਖਾਂ ਦਾ ਸਿਰ ਮੁੜ ਹਿੰਦੂਆਂ ਦੀ ਗੁਲਾਮੀ ਦੀ ਪੰਜਾਲੀ ਵਿੱਚ ਫਸਾ ਦਿੱਤਾ ਸੀ। ਘੱਟ ਗਿਣਤੀ ਹੋਣ ਦੇ ਬਾਵਜੂਦ ਸਿੱਖਾਂ ਦਾ ਕੇਸ ਸਭ ਤੋਂ ਮਜ਼ਬੂਤ ਸੀ, ਕਿਉਂਕਿ ਉਹਨਾਂ ਨੇ ਅੰਗਰੇਜ਼ ਸਾਮਰਾਜ ਵੱਲੋਂ ਛਲ ਫਰੇਬ ਅਤੇ ਧੋਖੇ ਨਾਲ ਖੋਹਿਆ ਹੋਇਆ ਆਪਣਾ ਖਾਲਸਾ ਰਾਜ ਹੀ ਵਾਪਸ ਲੈਣਾ ਸੀ। ਅੰਗਰੇਜ਼ਾਂ ਤੇ ਖਾਲਸਾ ਸਰਕਾਰ ਵਿਚਕਾਰ ਹੋਈਆਂ ਸੰਧੀਆਂ ਵੀ ਸਿੱਖਾਂ ਦੇ ਹੱਕ ਵਿੱਚ ਸਨ, ਪਰ ਸਿੱਖ ਲੀਡਰਸ਼ਿਪ ਦੀ ਦੋਚਿੱਤੀ ਕਾਰਨ ਸਿੱਖ ਆਪਣਾ ਖੁੱਸਿਆ ਹੋਇਆ ਖਾਲਸਾ ਰਾਜ ਵਾਪਸ ਨਾ ਲੈ ਸਕੇ। ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਵੱਲੋਂ ਖੋਹ ਲਈ ਗਈ ਰਾਸ਼ਟਰੀਅਤਾ ਉੱਨੀ ਸੌ ਸੰਤਾਲੀ ਵਿੱਚ ਸਿੱਖ ਲੀਡਰਸ਼ਿਪ ਨੇ ਆਪ ਹੀ ਗਵਾ ਲਈ ਸੀ। ਛੱਬੀ ਜਨਵਰੀ ਉੱਨੀ ਸੌ ਪੰਜਾਹ ਵਿੱਚ ਲਾਗੂ ਹੋਏ ਭਾਰਤੀ ਸੰਵਿਧਾਨ ਵਿੱਚ ਗਹਿਰੀ ਸਾਜ਼ਿਸ਼ ਨਾਲ ਧਾਰਾ ਪੱਚੀ ਬੀ ਸ਼ਾਮਲ ਕਰਕੇ ਸਿੱਖਾਂ ਦੀ ਅਡਰੀ ਨਿਆਰੀ ਤੇ ਵਿਲੱਖਣ ਕੌਮੀ ਹੈਸੀਅਤ ਨੂੰ ਹੀ ਮਿਟਾ ਦਿੱਤਾ ਗਿਆ ਸੀ ਤੇ ਧਰਮ ਨਿਰਪੱਖਤਾ ਯਾਨੀ ਸੈਕੂਲਰਿਜ਼ਮ ਦੇ ਨਾਂ ਹੇਠ ਸਿੱਖਾਂ ਦੇ ਧਰਮ ਵੱਲ ਵੀ ਨਿਸ਼ਾਨਾ ਸਾਧ ਲਿਆ ਸੀ। ਸਿੱਖ ਮਾਨਸਿਕਤਾ ਵਿੱਚ ਸਮਾਇਆ ਹੋਇਆ ਖਾਲਸਾ ਰਾਜ ਦਾ ਸੰਕਲਪ ਹਿੰਦ ਸਟੇਟ ਨੂੰ ਹਰ ਵੇਲੇ ਡਰਾਉਂਦਾ ਰਹਿੰਦਾ ਸੀ। ਜਦ ਅਠਾਰਾਂ ਸੌ ਸਤਾਹਠ ਵਿੱਚ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਸੱਤਾ ਵਿੱਚ ਆ ਗਈ ਤਾਂ ਹਿੰਦ ਸਟੇਟ ਵਿੱਚ ਘਬਰਾਹਟ ਪੈਦਾ ਹੋ ਗਈ ਕਿ ਹੁਣ ਕਿਸੇ ਵੇਲੇ ਵੀ ਸਿੱਖ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਦੀ ਸਥਾਪਨਾ ਦਾ ਸੰਘਰਸ਼ ਸ਼ੁਰੂ ਕਰ ਸਕਦੇ ਹਨ। ਇਸ ਡਰ ਅਤੇ ਘਬਰਾਹਟ ਵਿੱਚ ਉਸਨੇ ਸਿੱਖਾਂ ਦੇ ਮਨ ਮੰਦਰ ਵਿੱਚ ਉਕਰੇ ਖਾਲਸਾ ਰਾਜ ਦੇ ਸੰਕਲਪ ਨੂੰ ਮਿਟਾਉਣ ਲਈ ਨੀਤੀ ਘੜਨੀ ਤੇ ਪੈਂਤੜਾ ਅਪਣਾਉਣਾ ਸ਼ੁਰੂ ਕਰ ਦਿੱਤਾ ਸੀ। ਇਸ ਦਾ ਵਿਸਥਾਰ ਸਹਿਤ ਜ਼ਿਕਰ ਇਸ ਅਧਿਆਇ ਦੇ ਅਖੀਰ ਵਿੱਚ ਕੀਤਾ ਗਿਆ ਹੈ।
ਗੁਲਾਮੀ ਦਾ ਅਸਰ। ਲੰਮੇ ਸਮੇਂ ਤੋਂ ਗੁਲਾਮੀ ਹੰਢਾ ਰਹੇ ਸਿੱਖਾਂ ਦੀ ਮਾਨਸਿਕਤਾ ਵੀ ਹੁਣ ਤਰ੍ਹਾਂ ਤਰ੍ਹਾਂ ਦੀ ਹੋ ਚੁੱਕੀ ਹੈ। ਇੱਕ ਸ਼੍ਰੇਣੀ ਉਹਨਾਂ ਦੀ ਹੈ ਜੋ ਇਹ ਸਮਝਦੇ ਹਨ ਕਿ ਭਾਰਤ ਸਰਕਾਰ ਨਾਲ ਟੱਕਰ ਲੈਣੀ ਜਾਣ ਬੁੱਝ ਕੇ ਮੌਤ ਸਹੇੜਨ ਵਾਲੀ ਗੱਲ ਹੈ। ਦੂਜੀ ਸ਼੍ਰੇਣੀ ਦੇ ਉਹ ਹਨ ਜਿਹੜੇ ਕਹਿੰਦੇ ਹਨ ਕਾਨੂੰਨ ਤੋੜਨਾ ਜੁਰਮ ਹੈ ਤੇ ਜੁਰਮ ਦੀ ਸਜ਼ਾ ਵੀ ਭੁਗਤਣੀ ਪੈਂਦੀ ਹੈ, ਜੇ ਨਾ ਤੋੜਾਂਗੇ ਤਾਂ ਕੋਈ ਕੁਝ ਨਹੀਂ ਕਹੇਗਾ। ਤੀਜੇ ਉਹ ਹਨ ਜਿਨ੍ਹਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਖਾਲਿਸਤਾਨ ਕਾਂਗਰਸ ਪਾਰਟੀ ਵੱਲੋਂ ਆਪਣੇ ਸਿਆਸੀ ਹਿੱਤ ਦੀ ਪੂਰਤੀ ਲਈ ਸਿੱਖਾਂ ਨੂੰ ਫਸਾਉਣ ਲਈ ਤਿਆਰ ਕੀਤਾ ਚੱਕਰਵਿਊ ਹੈ ਅਤੇ ਖਾਲਿਸਤਾਨ ਦੀ ਗੱਲ ਕਰਨ ਵਾਲੇ ਇਸ ਵਿੱਚ ਫਸ ਕੇ ਖੁਦ ਹੀ ਮਰ ਰਹੇ ਹਨ। ਚੌਥੇ ਉਹ ਹਨ ਜਿਹੜੇ ਕਹਿੰਦੇ ਹਨ ਪੰਜਾਬੀ ਸੂਬੇ ਦੇ ਰੂਪ ਵਿੱਚ ਸਿੱਖਾਂ ਨੂੰ ਜਿਹੜਾ ਖਾਲਿਸਤਾਨ ਮਿਲਣਾ ਸੀ ਉਹ ਮਿਲ ਚੁੱਕਾ ਹੈ। ਸਿੱਖਾਂ ਨੂੰ ਹੁਣ ਆਪਣੀ ਬਿਹਤਰੀ ਲਈ ਇਹਦੀ ਉੱਨਤੀ ਕਰਨ ਲਈ ਹੀ ਕੰਮ ਕਰਨਾ ਚਾਹੀਦਾ ਹੈ। ਪੰਜਵੇਂ ਉਹ ਹਨ ਜਿਹੜੇ ਮੰਨ ਬੈਠੇ ਹਨ ਕਿ ਖਾਲਸਾ ਰਾਜ ਹੁਣ ਕਦੇ ਵੀ ਨਹੀਂ ਆ ਸਕਦਾ। ਉਹ ਕਹਿੰਦੇ ਹਨ ਜੇ ਇਹ ਬਣਨਾ ਹੀ ਨਹੀਂ ਤਾਂ ਇਹਦੀ ਗੱਲ ਕਰਨੀ, ਇਸ ਲਈ ਸੰਘਰਸ਼ ਕਰਨਾ, ਲੜਨਾ ਤੇ ਮਰਨਾ ਸਭ ਵਿਅਰਥ ਹੈ। ਸਿੱਖਾਂ ਨੂੰ ਹੁਣ ਭਾਰਤ ਦੇ ਚੰਗੇ ਨਾਗਰਿਕ ਬਣ ਕੇ ਦੇਸ਼ ਦੀ ਏਕਤਾ, ਅਖੰਡਤਾ, ਸੁਰੱਖਿਆ ਅਤੇ ਤਰੱਕੀ ਲਈ ਸਮਰਪਿਤ ਹੋਣਾ ਚਾਹੀਦਾ ਹੈ। ਛੇਵੀਂ ਸ਼੍ਰੇਣੀ ਦੇ ਸਿੱਖ ਅਜਿਹੇ ਵੀ ਹਨ ਜਿਹੜੇ ਕਹਿੰਦੇ ਹਨ ਕਿ ਸਿੱਖਾਂ ਵਿੱਚ ਖਾਲਿਸਤਾਨ ਦੀ ਕੋਈ ਗੱਲ ਨਾ ਹੋਣ ਦੇ ਬਾਵਜੂਦ ਹਿੰਦ ਸਰਕਾਰ ਇਸ ਨਾਂ ਨੂੰ ਜਿਉਂਦਾ ਰੱਖ ਕੇ ਸਿੱਖਾਂ ਨੂੰ ਕੁੱਟਣ, ਮਾਰ ਮੁਕਾਉਣ, ਜੇਲ੍ਹਾਂ ਵਿੱਚ ਸੁੱਟਣ ਤੇ ਆਪਣਾ ਰਾਜਨੀਤਿਕ ਹਿੱਤ ਪੂਰਾ ਕਰਨ ਦੀ ਨੀਤੀ ਤੇ ਚੱਲ ਰਹੀ ਹੈ। ਮੈਦਾਨੀ ਚਾਕਰੀ ਦੇ ਚਾਕਰ ਬਣ ਚੁੱਕੇ ਨੌਕਰਸ਼ਾਹ ਸਿੱਖਾਂ ਦੀ ਸੱਤਵੀਂ ਸ਼੍ਰੇਣੀ ਤਾਂ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਸਿੱਖਾਂ ਦਾ ਕਤਲੇਆਮ ਕਰਨਾ ਆਪਣਾ ਕਾਨੂੰਨੀ ਫਰਜ਼ ਸਮਝ ਬੈਠੀ ਹੈ। ਸਿੱਖਾਂ ਵਿੱਚ ਪਨਪੀ ਸੱਤਾ ਦੀ ਲਾਲਸਾ, ਨੌਕਰੀ ਦੇ ਠਰਕ, ਹੀਨ ਮੰਨਣ ਦੀ ਪ੍ਰਵਿਰਤੀ, ਦਿਨ ਕਟੀ ਦੇ ਸੁਭਾਅ ਤੇ ਮੌਤ ਦੇ ਭੈ ਆਦਿ ਕਮਜ਼ੋਰੀਆਂ ਨੇ ਖਾਲਸਾਈ ਸੁਰ ਨਾਲ ਵਿਚਰਨ, ਅਣਖ ਨਾਲ ਜਿਉਣ, ਪੰਥ ਦੀ ਚੜ੍ਹਦੀ ਕਲਾ ਲਈ ਜੂਝਣ ਤੇ ਧਰਮ ਲਈ ਮਰ ਮਿਟਣ ਦੇ ਜਜ਼ਬੇ ਨੂੰ ਦੇਸ਼ ਭਗਤੀ ਦੇ ਜਨੂੰਨ ਦੀ ਪੁੱਠ ਚਾੜ੍ਹ ਦਿੱਤੀ ਹੈ। ਪਰ ਦਸ਼ਮੇਸ਼ ਪਿਤਾ ਦੇ ਖੰਡੇ ਦੀ ਧਾਰ ਤੋਂ ਪ੍ਰਗਟ ਹੋਏ ਅਮਰ ਖਾਲਸੇ ਦੇ ਜੁਝਾਰੂ ਹਿੱਸੇ ਵਿੱਚ ਖਾਲਸਾਈ ਜਜ਼ਬਾ ਜਿਉਂ ਤਿਉਂ ਕਾਇਮ ਹੈ। ਉਸ ਨੂੰ ਪੱਕਾ ਭਰੋਸਾ ਹੈ ਕਿ ਦਸ਼ਮੇਸ਼ ਪਿਤਾ ਦਾ ਬਖਸ਼ਿਆ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ ਦਾ ਵਰ ਅਵਸ਼ ਪੂਰਾ ਹੋਏਗਾ। ਗੁਰੂ ਜੀ ਦਾ ਖਾਲਸਾ ਮੁੜ ਵਿਸ਼ਾਲ ਖਾਲਸਾ ਰਾਜ ਕਾਇਮ ਕਰਕੇ ਪੂਰੀ ਦੁਨੀਆ ਨੂੰ ਸਰਬੱਤ ਦੇ ਭਲੇ ਵਾਲੇ ਧਰਮੀ ਰਾਜ ਦਾ ਸੰਦੇਸ਼ ਦੇਗਾ। ਇਸੇ ਲਈ ਹੀ ਉਹ ਜੂਝ ਰਿਹਾ, ਜ਼ੁਲਮ ਦਾ ਨਾਸ ਕਰ ਰਿਹਾ, ਲੋਹੇ ਦੇ ਚਣੇ ਚਬਾ ਰਿਹਾ, ਤਸੀਹੇ ਸਹਿ ਰਿਹਾ ਤੇ ਸ਼ਹਾਦਤਾਂ ਪਾ ਰਿਹਾ। ਇਹੀ ਸਤਿਗੁਰਾਂ ਦਾ ਉਪਦੇਸ਼ ਹੈ ਤੇ ਇਹੀ ਖਾਲਸੇ ਦੀ ਵਿਰਾਸਤ ਹੈ। ਇਸ ਉਪਦੇਸ਼ ਦੇ ਪਹਿਰੇਦਾਰ ਬਣਨਾ ਤੇ ਵਿਰਾਸਤ ਸੰਭਾਲਣੀ ਹੀ ਖਾਲਸੇ ਦਾ ਧਰਮ, ਕਰਮ ਤੇ ਫਰਜ਼ ਹੈ। ਇਸ ਤੋਂ ਉਹ ਨਾ ਤਾਂ ਵੇਸਲਾ ਹੋ ਸਕਦਾ, ਨਾ ਹੀ ਥਿੜਕ ਸਕਦਾ, ਨਾ ਹੀ ਘਬਰਾ ਸਕਦਾ, ਨਾ ਹੀ ਚੁੱਪ ਧਾਰ ਸਕਦਾ ਤੇ ਨਾ ਹੀ ਪਿੱਛੇ ਹਟ ਸਕਦਾ। ਉਤਰਾਅ ਚੜ੍ਹਾਅ ਆਉਣੇ ਕੁਦਰਤੀ ਹਨ। ਇਸ ਨੂੰ ਰੱਬੀ ਭਾਣਾ ਮੰਨ ਕੇ ਮੁੜ ਸੰਭਲਣਾ ਤੇ ਮੰਜ਼ਿਲ ਵੱਲ ਵਧਣਾ ਖਾਲਸੇ ਦੀ ਵਿਰਾਸਤ ਹੈ। ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸ਼ੇਰੇ ਪੰਜਾਬ ਰਣਜੀਤ ਸਿੰਘ ਤੱਕ, ਬੱਬਰ ਅਕਾਲੀਆਂ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੱਕ, ਤੇ ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਤੋਂ ਲੈ ਕੇ ਅੱਜ ਤੱਕ ਜਾਂਬਾਜ਼ ਜੁਝਾਰੂ ਖਾਲਸੇ ਦਾ ਲਹੂ ਪੀਟਵਾਂ ਧਰਮ ਯੁੱਧ ਜਾਰੀ ਹੈ। ਇਹ ਯੁੱਧ ਖਾਲਸਾ ਰਾਜ ਦਾ ਝੰਡਾ ਝੁਲਾਉਣ ਤੱਕ ਜਾਰੀ ਰਹੇਗਾ। ਇਸ ਵਿਰੁੱਧ ਸਾਜ਼ਿਸ਼ ਘਾੜਿਆਂ ਨੇ ਸਾਜ਼ਿਸ਼ਾਂ ਵੀ ਘੜਨੀਆਂ ਹਨ, ਡਰਪੋਕਾਂ ਨੇ ਡਰਨਾ ਵੀ ਹੈ ਤੇ ਡਰਾਉਣਾ ਵੀ ਹੈ, ਚਾਲਬਾਜ਼ਾਂ ਨੇ ਚਾਲਾਂ ਵੀ ਚੱਲਣੀਆਂ ਹਨ ਤੇ ਗੁਰਮਤਿ ਵਿਹੂਣੀਆਂ ਸਿਆਣਪਾਂ ਨੇ ਬੇਸੁਰੀਆਂ ਸੁਰਾਂ ਵੀ ਅਲਾਪਣੀਆਂ ਹਨ। ਪਰ ਅਕਾਲ ਪੁਰਖ ਦੀ ਮੌਜ ਵਿੱਚ ਪ੍ਰਗਟ ਹੋਈ ਅਕਾਲ ਪੁਰਖ ਦੀ ਫੌਜ ਨੇ ਗੁਰੂ ਤੇ ਭਰੋਸਾ ਰੱਖ ਕੇ ਨਿਸ਼ਚੇ ਦੀ ਜਿੱਤ ਨਾਲ ਜਿੱਤਣਾ ਹੈ ਤੇ ਅਵੱਸ਼ ਜਿੱਤਣਾ ਹੈ। ਖਾਲਸਾ ਰਾਜ ਦੀ ਰੂਪਰੇਖਾ। ਖਾਲਸਾ ਰਾਜ ਦਾ ਸੰਕਲਪ ਅਤੇ ਇਸ ਦੀ ਰੂਪਰੇਖਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰਬਾਣੀ ਇਸ ਨੂੰ ਹਲੀਮੀ ਰਾਜ ਕਹਿੰਦੀ ਹੈ ਤੇ ਭਗਤ ਬਾਣੀ ਵਿੱਚ ਇਸ ਨੂੰ ਬੇਗਮਪੁਰਾ ਕਿਹਾ ਗਿਆ ਹੈ। ਦਸ਼ਮੇਸ਼ ਪਿਤਾ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਕਰਕੇ ਖਾਲਸਾ ਰਾਜ ਦੇ ਸੰਕਲਪ ਨੂੰ ਵੀ ਸਾਕਾਰ ਕਰ ਦਿੱਤਾ ਹੈ। ਰਾਜਨੀਤੀ ਵਿਗਿਆਨ ਅਨੁਸਾਰ ਰਾਜ ਦੇ ਚਾਰ ਤੱਤ ਹੁੰਦੇ ਹਨ: ਭੂ ਖੇਤਰ, ਆਬਾਦੀ, ਸਰਕਾਰ ਤੇ ਪ੍ਰਭੂ ਸੱਤਾ। ਦਸਮ ਪਾਤਸ਼ਾਹ ਜੀ ਦੇ ਸਮੇਂ ਰਾਜ ਦੇ ਇਹ ਚਾਰੇ ਤੱਤ ਸੰਕੇਤਕ ਰੂਪ ਵਿੱਚ ਖਾਲਸੇ ਕੋਲ ਮੌਜੂਦ ਸਨ। ਵਾਸੀ ਅਨੰਦਪੁਰ ਭੂ ਖੇਤਰ ਹੈ, ਸਿੱਖ ਆਬਾਦੀ ਹਨ, ਪੰਜ ਪਿਆਰੇ ਸਰਕਾਰ ਹੈ। ਅੰਦਰੂਨੀ ਤੇ ਬਾਹਰੀ ਦੋਵਾਂ ਤਰ੍ਹਾਂ ਦੀ ਪ੍ਰਭੂ ਸੱਤਾ ਵੀ ਮੌਜੂਦ ਹੈ। ਕਦੇ ਬਾਈ ਧਾਰ ਦੇ ਰਾਜੇ ਦਸ਼ਮੇਸ਼ ਪਿਤਾ ਜੀ ਦੀ ਸ਼ਰਨ ਆ ਕੇ ਉਹਨਾਂ ਤੋਂ ਔਰੰਗਜ਼ੇਬ ਵਿਰੁੱਧ ਮਦਦ ਮੰਗਦੇ ਹਨ ਤੇ ਕਦੇ ਮੁਗਲੀਆ ਸਲਤਨਤ ਅਤੇ ਬਾਈ ਧਾਰ ਦੇ ਰਾਜੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਤੇ ਹਮਲਾ ਕਰਦੇ ਹਨ। ਪਾਤਸ਼ਾਹੀ ਦਸਵੀਂ, ਸੱਚਾ ਪਾਤਸ਼ਾਹ, ਤਖਤ ਨਿਸ਼ਾਨ ਸਾਹਿਬ, ਖਾਲਸਾ ਅਕਾਲ ਪੁਰਖ ਕੀ ਫੌਜ ਅਤੇ ਸੋਨੇ ਦੀਆਂ ਮੋਹਰਾਂ ਖਾਲਸਾ ਰਾਜ ਦੇ ਹੀ ਪ੍ਰਤੀਕ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਰਾਜ ਵਿੱਚ ਰਾਜ ਦੇ ਚਾਰੇ ਤੱਤਾਂ ਨੂੰ ਸੰਕੇਤਕ ਰੂਪ ਵਿੱਚ ਸਾਕਾਰ ਕਰਕੇ ਤੇ ਖਾਲਸੇ ਨੂੰ ਖਾਲਸਾ ਅਕਾਲ ਪੁਰਖ ਕੀ ਫੌਜ ਦਾ ਦਰਜਾ ਦੇ ਕੇ ਖਾਲਸਾ ਰਾਜ ਨੂੰ ਤਾਕਤਵਰ ਫੌਜ ਦੀ ਬਖਸ਼ਿਸ਼ ਵੀ ਕਰ ਦਿੱਤੀ ਹੈ। ਸਤਿਗੁਰਾਂ ਦੇ ਇਹ ਇਤਿਹਾਸਕ ਬਚਨ, ਇਨ ਗਰੀਬ ਸਿੰਘਨ ਕੋ ਦਇਆ ਪਾਤਸ਼ਾਹੀ, ਇਹ ਯਾਦ ਰੱਖੈਂ ਹਮਰੀ ਗੁਰਿਆਈ, ਅਬ ਦਇਆ ਪਾਤਸ਼ਾਹੀ ਗਰੀਬਨ ਉਠਾਏ, ਵੈ ਜਾਣੇ ਗੁਰ ਦੇਈ ਹੈ ਮਾਏ, ਖਾਲਸਾ ਰਾਜ ਦੀ ਸਥਾਪਨਾ ਦੇ ਹੀ ਸੰਕੇਤ ਹਨ। ਮੀਰੀ ਪੀਰੀ ਦਾ ਗੁਰਮਤਿ ਸਿਧਾਂਤ ਖਾਲਸਾਈ ਇਨਕਲਾਬ ਦਾ ਆਧਾਰ ਹੈ। ਇਹ ਸਿਧਾਂਤ ਖਾਲਸੇ ਦੇ ਧਰਮ ਤੇ ਰਾਜਨੀਤੀ ਦੀ ਸੁਮੇਲਤਾ ਦਾ ਸਪਸ਼ਟ ਪ੍ਰਗਟਾਵਾ ਹੈ। ਗੁਰਮਤਿ ਦਾ ਇਹ ਖਾਲਸਾਈ ਸਿਧਾਂਤ ਮੂਲ ਵਿਲੱਖਣ, ਨਿਰਾਲਾ ਤੇ ਨਿਆਰਾ ਹੈ। ਇਹ ਕਿਸੇ ਹੋਰ ਧਰਮ, ਕੌਮ ਤੇ ਰਾਜਨੀਤੀ ਵਿਗਿਆਨ ਦੇ ਸਿਧਾਂਤ ਦਾ ਅਨੁਸਾਰੀ ਨਕਲ ਤੇ ਮੁਹਾਂਦਰਾ ਨਹੀਂ। ਇਸ ਨੂੰ ਗੁਰਮਤਿ ਦੇ ਪ੍ਰਸੰਗ ਵਿੱਚ ਹੀ ਜਾਣਿਆ, ਸਮਝਿਆ ਤੇ ਬਿਆਨ ਕੀਤਾ ਜਾ ਸਕਦਾ ਹੈ। ਰਾਜਨੀਤੀ ਦੇ ਹੋਰ ਸਿਧਾਂਤਾਂ ਦੇ ਸਹਾਰੇ ਇਸ ਦੀ ਵਿਆਖਿਆ ਕਰਨੀ ਇਸ ਸਿਧਾਂਤ ਦੀ ਹੋਂਦ ਹਸਤੀ ਤੇ ਓਪਰੀ ਪਰਤ ਚੜ੍ਹਾਉਣ ਵਾਲੀ ਗਲਤੀ ਹੈ। ਦੇਗ ਤੇਗ ਫਤਿਹ ਪੰਥ ਕੀ ਜੀਤ, ਸ਼੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਦੇ ਬੋਲ ਬਾਲੇ ਇਸ ਦਾ ਨਿਸ਼ਾਨਾ ਹੈ। ਇਸ ਨਿਸ਼ਾਨੇ ਦੀ ਪ੍ਰਾਪਤੀ ਨਾਲ ਹੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦਾ ਸਿਧਾਂਤ ਲਾਗੂ ਤੇ ਆਸ਼ਾ ਸੰਪੂਰਨ ਹੋਣਾ ਹੈ। ਇਹੋ ਆਸ਼ਾ ਹੀ ਸਿੱਖ ਇਨਕਲਾਬ ਦੀ ਵਿਲੱਖਣਤਾ ਤੇ ਨਿਆਰੇਪਣ ਦਾ ਪ੍ਰਤੀਕ ਹੈ। ਇਹ ਖਾਲਸਾਈ ਆਸ਼ਾ ਮਨੁੱਖੀ ਮਨਾਂ ਦੇ ਸਾਰੇ ਤੌਖਲੇ ਦੂਰ ਕਰਦਾ ਹੈ। ਊਚ ਨੀਚ, ਜ਼ਾਤ ਪਾਤ, ਲਿੰਗ ਭੇਤ, ਅਮੀਰ ਗਰੀਬ ਦਾ ਪਾੜਾ ਮਿਟਾਉਂਦਾ ਹੈ ਅਤੇ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ।
ਦਾ ਗੁਰਮਤਿ ਸਿਧਾਂਤ ਲਾਗੂ ਕਰਦਾ ਹੈ। ਖਾਲਸਾ ਰਾਜ ਵਿੱਚ ਅਕਾਲ ਪੁਰਖ ਵਾਹਿਗੁਰੂ ਹੀ ਸੱਚਾ ਪਾਤਸ਼ਾਹ ਹੈ, ਬਾਕੀ ਸੱਤਾਧਾਰੀ ਤਾਂ ਚਾਰ ਦਿਨਾਂ ਦੀ ਖੇਡ ਨਿਆਈਂ ਹੀ ਹਨ। ਅਕਾਲ ਪੁਰਖ ਦੇ ਨਾਂ ਤੇ ਉਸ ਵਿੱਚ ਲਿਵਲੀਨ ਹੋ ਉਸ ਦੀ ਰਜ਼ਾ ਅਨੁਸਾਰ ਲੋਕਾਈ ਦੀ ਸੇਵਾ ਕਮਾਉਣ ਵਾਲਾ ਸੇਵਾਦਾਰ ਹੀ ਉਹਦੇ ਬਖਸ਼ੇ ਸਭ ਗੁਣਾਂ ਦਾ ਧਾਰਨੀ ਹੋ ਕੇ ਉਹਦੇ ਨਾਂ ਤੇ ਅਤੇ ਉਹਦੀ ਭੈ ਭਾਵਨੀ ਤੇ ਅਦਬ ਵਿੱਚ ਹੀ ਲੋਕਾਂ ਦਾ ਸੇਵਾਦਾਰ ਬਣ ਕੇ ਖਾਲਸਾ ਰਾਜ ਦੀ ਸੇਵਾ ਨਿਭਾਉਂਦਾ ਹੈ। ਖਾਲਸਾ ਰਾਜ ਵਿਅਕਤੀ ਮੁਕਤ ਰਾਜ ਹੈ ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਅਗਵਾਈ ਹੇਠ ਮੀਰੀ ਪੀਰੀ ਦੀ ਸੁਮੇਲਤਾ ਦੇ ਸਿਧਾਂਤ ਅਨੁਸਾਰ ਸਰਕਾਰੇ ਖਾਲਸਾ ਦੇ ਨਾਂ ਹੇਠ ਚੱਲਦਾ ਹੈ। ਸੱਚ ਦੀ ਪਹਿਰੇਦਾਰ ਸਰਬ ਪ੍ਰਵਾਨਿਤ ਯੋਗ ਸ਼ਖਸੀਅਤ ਹੀ ਰਾਜ ਭਾਗ ਦੇ ਤਖਤ ਦੀ ਜ਼ਿੰਮੇਵਾਰੀ ਨਿਭਾ ਸਕਦੀ ਹੈ ਤੇ ਉਸ ਨੂੰ ਹੀ ਲੋਕ ਪ੍ਰਵਾਨ ਕਰਦੇ ਹਨ। ਰੱਬੀ ਰਾਹ ਤੋਂ ਉਲਟ ਮਨਮਤੀ ਰਾਹੇ ਤੁਰਨ ਵਾਲੇ ਨੂੰ ਰਾਜੇ ਦੀ ਪਦ ਪਦਵੀ ਨਹੀਂ ਸੌਂਪੀ ਜਾ ਸਕਦੀ। ਸਿੱਖ ਚਿੰਤਕਾਂ ਵਿੱਚੋਂ ਕੁਝ ਨੇ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਸਿੱਖ ਹੋਮਲੈਂਡ ਤੇ ਖਾਲਸਾ ਰਾਜ ਦੇ ਤਾਂ ਸਮਰਥਕ ਹਾਂ, ਪਰ ਖਾਲਿਸਤਾਨ ਦੇ ਨਹੀਂ। ਅਸਲ ਵਿੱਚ ਜਾਂ ਤਾਂ ਉਹ ਸਿੱਖ ਹੋਮਲੈਂਡ, ਖਾਲਸਾ ਰਾਜ ਅਤੇ ਖਾਲਿਸਤਾਨ ਦੇ ਅਰਥਾਂ ਨੂੰ ਹੀ ਨਹੀਂ ਸਮਝਦੇ ਤੇ ਜਾਂ ਫਿਰ ਜਾਣਬੁੱਝ ਕੇ ਗਲਤ ਅਰਥ ਕਰਦੇ ਹਨ। ਸਿੱਖ ਹੋਮਲੈਂਡ, ਖਾਲਸਾ ਰਾਜ ਤੇ ਖਾਲਿਸਤਾਨ ਦੇ ਅਰਥਾਂ ਨੂੰ ਸਮਝਣ ਨਾਲ ਹੀ ਗੁਰਮਤਿ ਦੇ ਨਿਆਰੇ, ਨਿਰਾਲੇ ਤੇ ਵਿਲੱਖਣ ਰਾਜ ਦੇ ਸੰਕਲਪ ਨੂੰ ਜਾਣਿਆ ਜਾ ਸਕਦਾ ਹੈ। ਸਿੱਖ ਹੋਮਲੈਂਡ ਤੇ ਖਾਲਿਸਤਾਨ ਰਾਜ ਦਾ ਭੂ ਖੇਤਰ ਹੈ ਤੇ ਖਾਲਸਾ ਰਾਜ ਰਾਜ ਦੀ ਸਰਕਾਰ ਹੈ। ਘੱਟ ਗਿਣਤੀਆਂ ਦੇ ਕਤਲੇਆਮ ਤੋਂ ਹਿੰਦੂ ਰਾਸ਼ਟਰ ਦੇ ਨਾਅਰੇ ਤੱਕ। ਸਿੱਖਾਂ ਨੇ ਅਯੋਗ ਲੀਡਰਸ਼ਿਪ ਦੇ ਕਾਰਨ ਉੱਨੀ ਸੌ ਸੰਤਾਲੀ ਵਿੱਚ ਖਾਲਸਾ ਰਾਜ ਦੀ ਰਾਸ਼ਟਰੀਅਤਾ ਦਾ ਰਾਜਨੀਤਿਕ ਅਧਿਕਾਰ ਛੱਡ ਕੇ ਤੇ ਭਾਰਤੀ ਰਾਸ਼ਟਰੀਅਤਾ ਪ੍ਰਵਾਨ ਕਰਕੇ ਜੋ ਬੱਜਰ ਗਲਤੀ ਕੀਤੀ ਸੀ, ਉਸ ਦੇ ਘੋਰ ਭਿਆਨਕ ਨਤੀਜੇ ਨਾ ਸਿਰਫ ਸਿੱਖ ਹੀ ਭੁਗਤ ਰਹੇ ਹਨ, ਸਗੋਂ ਹਿੰਦੁਸਤਾਨ ਵਿਚਲੀਆਂ ਹੋਰ ਘੱਟ ਗਿਣਤੀਆਂ ਦਾ ਸੱਤਾ ਦੀ ਤਾਕਤ ਨਾਲ ਹਿੰਦੂਤਵੀ ਸੋਚ ਦੇ ਹੱਥੋਂ ਹੋ ਰਿਹਾ ਅਤਿ ਬੁਰਾ ਹਸ਼ਰ ਤੇ ਕਤਲੇਆਮ ਵੀ ਵੇਖ ਰਹੇ ਹਨ। ਜਿਸ ਸੋਚ ਨੂੰ ਨਾਨਕ ਜੋਤ ਦੇ ਪ੍ਰਕਾਸ਼ ਨੇ ਪੰਦਰਵੀਂ ਸਦੀ ਵਿੱਚ ਹੀ ਡੰਕੇ ਦੀ ਚੋਟ ਨਾਲ ਨਕਾਰ ਦਿੱਤਾ ਸੀ ਅਤੇ ਇਸ ਦੇ ਕਰਮਕਾਂਡੀ, ਅਣਮਨੁੱਖੀ ਤੇ ਫਿਰਕੂ ਢਾਂਚੇ ਨੂੰ ਰੱਦ ਕਰਕੇ ਨਵੀਂ ਨਰੋਈ ਨਿਵੇਕਲੀ ਵਿਲੱਖਣ ਨਿਆਰੀ ਅੱਡਰੀ ਤੇ ਆਜ਼ਾਦ ਸਿਰਜਣਾ ਦੀ ਉਸਾਰੀ ਕਰਕੇ ਉਸ ਵਿੱਚ ਜੀਣ ਥੀਣ ਵਿਚਰਨ ਅਤੇ ਮਨੁੱਖਾ ਬਰੀਆ ਸਵਾਰਨ ਦਾ ਜੋ ਰਾਹ ਦਰਸਾਇਆ ਸੀ, ਉਸ ਤੋਂ ਥਿੜਕ ਕੇ ਦੇਸ਼ ਭਗਤੀ ਦੇ ਜਨੂੰਨੀ ਬਣ ਚੁੱਕੇ ਸਿੱਖਾਂ ਨੇ ਖੁਦ ਹੀ ਉਸ ਦੀਆਂ ਮਾਰੂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਅਤੇ ਉਸ ਦੀ ਦਲਦਲ ਵਿੱਚ ਫਸ ਕੇ ਆਪਣੀ ਹੋਂਦ ਹਸਤੀ ਨੂੰ ਉਸ ਵਿੱਚ ਜਜ਼ਬ ਕਰਨ ਤੇ ਮਿਟਾਉਣ ਲਈ ਅਣਗਹਿਲੀ, ਅਵੇਸਲਾਪਨ ਤੇ ਅਸੁਹਿਰਦਤਾ ਅਪਣਾਈ ਹੋਈ ਹੈ। ਸਿਰੇ ਦੀ ਬੇਈਮਾਨ ਅਤੇ ਮਨਹੂਸ ਇਸ ਹਿੰਦੂਤਵੀ ਸੋਚ ਦਾ ਵੱਡਾ ਨਿਸ਼ਾਨਾ ਭਾਰਤੀਅਤਾ ਦੇ ਜਾਲ ਵਿੱਚ ਫਸ ਚੁੱਕੀਆਂ ਉਹ ਕੌਮਾਂ ਹੀ ਹਨ, ਜਿਨ੍ਹਾਂ ਦੀ ਕਦੇ ਇਸ ਖਿੱਤੇ ਵਿੱਚ ਆਪਣੀ ਆਜ਼ਾਦ ਰਾਜਨੀਤਿਕ ਕੌਮੀਅਤ ਸੀ। ਉਹਨਾਂ ਕੌਮਾਂ ਦੀ ਕੌਮੀਅਤ ਨੂੰ ਸਦਾ ਲਈ ਮਿਟਾ ਕੇ ਭਾਰਤੀ ਰਾਸ਼ਟਰੀਅਤਾ ਵਿੱਚ ਜਜ਼ਬ ਕਰਨ ਲਈ ਧਰਮ ਨਿਰਪੱਖ ਰਾਜ ਦੀ ਆੜ ਵਿੱਚ ਨਵੇਂ-ਨਵੇਂ ਪੈਂਤੜੇ ਘੜੇ ਤੇ ਸਖਤ ਤੋਂ ਸਖਤ ਕਾਰਵਾਈਆਂ ਕੀਤੀਆਂ ਗਈਆਂ ਹਨ। ਲੱਖਾਂ ਮਨੁੱਖੀ ਜਾਨਾਂ ਲੈਣ ਵਾਲਾ ਉੱਨੀ ਸੌ ਸੰਤਾਲੀ ਦਾ ਘੱਲੂਘਾਰਾ ਇਸੇ ਹਿੰਦੂਤਵੀ ਸੋਚ ਦੀ ਅੰਗਰੇਜ਼ ਸਾਮਰਾਜ ਨਾਲ ਮਿਲ ਕੇ ਘੜੀ ਗਈ ਸਾਜ਼ਿਸ਼ ਸੀ। ਇਸ ਨੇ ਹੀ ਸਿੱਖਾਂ ਤੇ ਮੁਸਲਮਾਨ ਦੋ ਕੌਮਾਂ ਨੂੰ ਗੁਰਮਤਿ ਅਤੇ ਇਸਲਾਮ ਦੇ ਸਿਧਾਂਤਾਂ ਦੇ ਉਲਟ ਇੱਕ ਦੂਜੇ ਦਾ ਕਤਲੇਆਮ ਕਰਨ ਲਈ ਉਕਸਾਇਆ ਸੀ।
ਪਰ ਮੁਸਲਮਾਨਾਂ ਅਤੇ ਸਿੱਖਾਂ ਨੂੰ ਇੱਕ ਦੂਜੇ ਦਾ ਕਤਲੇਆਮ ਕਰਨ ਲਈ ਉਕਸਾਉਣ ਵਾਲੀ ਇਸ ਸੋਚ ਦਾ ਸ਼ਾਇਦ ਹੀ ਕਿਤੇ ਕੋਈ ਮਾਮੂਲੀ ਜਿਹਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੋਵੇ, ਜਦਕਿ ਸਿੱਖਾਂ ਤੇ ਮੁਸਲਮਾਨਾਂ ਦੇ ਲਹੂ ਦੀ ਨਦੀ ਵੀ ਚੱਲੀ, ਇੱਜ਼ਤ ਆਬਰੂ ਵੀ ਲੁੱਟੀ ਗਈ, ਘਰੋਂ ਬੇਘਰ ਵੀ ਹੋ ਗਏ, ਜਾਇਦਾਦਾਂ ਵੀ ਗਵਾਚ ਗਈਆਂ, ਮਾਲੀ ਨੁਕਸਾਨ ਵੀ ਹੋਇਆ ਤੇ ਸਿੱਖਾਂ ਦੀ ਵੱਖਰੀ ਕੌਮੀ ਪਛਾਣ ਵੀ ਨਾ ਰਹੀ। ਧਾਰਮਿਕ ਖੇਤਰ ਵਿੱਚ ਸਿੱਖ ਕੌਮ ਦਾ ਜੋ ਨੁਕਸਾਨ ਹੋਇਆ, ਉਹ ਸ਼ਾਇਦ ਹੁਣ ਕਦੇ ਵੀ ਪੂਰਾ ਨਾ ਹੋਏ। ਸਿੱਖ ਕੌਮ ਦੀ ਹੋਂਦ ਦਾ ਕੇਂਦਰ ਨਨਕਾਣਾ ਸਾਹਿਬ ਹੁਣ ਕਦੇ ਵੀ ਮਿਲਣ ਦੀ ਆਸ ਨਹੀਂ। ਕਰਤਾਰਪੁਰ ਸਾਹਿਬ ਦਾ ਲਾਂਘਾ ਦੇ ਕੇ ਵੀ ਸਿੱਖਾਂ ਤੇ ਅਹਿਸਾਨ ਜਤਾਇਆ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਕਮਲਾਂ ਨਾਲ ਪਵਿੱਤਰ ਹੋਇਆ ਮਾਰਗ ਡੇਰਾ ਬਾਬਾ ਨਾਨਕ ਕਰਤਾਰਪੁਰ ਇਸ ਪਾਸੇ ਹਿੰਦੁਸਤਾਨੀ ਤੇ ਦੂਜੇ ਪਾਸੇ ਪਾਕਿਸਤਾਨੀ ਰੰਗ ਵਿੱਚ ਰੰਗ ਦਿੱਤਾ ਗਿਆ ਹੈ। ਸੰਵਿਧਾਨਕ ਤੰਦਾਂ ਨਾਲ ਸਿੱਖਾਂ ਦੀ ਅਡਰੀ ਕੌਮੀ ਪਛਾਣ ਤੇ ਕੌਮੀਅਤ ਦਾ ਖਾਤਮਾ ਕਰਕੇ ਸਿੱਖਾਂ ਨੂੰ ਕਾਨੂੰਨੀ ਤੌਰ ਤੇ ਹਿੰਦੂ ਬਣਾਉਣ ਦਾ ਯਤਨ ਹੈ। ਸਿੱਖਾਂ ਵਿੱਚੋਂ ਹੀ ਚੰਦ ਬੰਦਿਆਂ ਨੂੰ ਰਾਜਨੀਤਿਕ ਖੇਤਰ ਵਿੱਚ ਆਪਣੀ ਕਠਪੁਤਲੀ ਬਣਾ ਕੇ ਸਿਆਸੀ ਆਗੂਆਂ ਵਜੋਂ ਸਿੱਖਾਂ ਤੇ ਠੋਸ ਦਿੱਤਾ ਗਿਆ ਹੈ। ਠੋਸੇ ਹੋਏ ਇਹ ਸਿਆਸਤਦਾਨ ਸੱਤਾ ਦੀ ਲਾਲਸਾ ਵਿੱਚ ਆ ਕੇ ਸਿੱਖਾਂ ਦੀਆਂ ਹੀ ਜੜ੍ਹਾਂ ਵੱਢਣ ਲਈ ਹਿੰਦੂਤਵ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਹਨ। ਗੁਲਾਮੀ ਦੇ ਝੰਬੇ ਸਿੱਖ ਪੰਥ ਵਿਰੋਧੀ ਰਾਜਨੀਤਿਕ ਪਾਰਟੀਆਂ ਦਾ ਰਾਜਨੀਤਿਕ ਬਦਲ ਸਿਰਜਣ ਦੀ ਥਾਂ ਆਪਣੀ ਸ਼ਖਸੀਅਤ ਟਕਰਾਅ, ਧਾਰਮਿਕ ਵਖਰੇਵਿਆਂ ਅਤੇ ਕਪਟੀ ਸਿਆਸਤ ਦਾ ਸ਼ਿਕਾਰ ਬਣ ਚੁੱਕੇ ਹਨ। ਸਿੱਖਾਂ ਦੀ ਗੁਰਸਿਰਜੀ ਅਮੀਰ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਸਿਰਜਣਾ ਹਿੰਦੂਤਵ ਦੀ ਧਾਰਨੀ ਹਿੰਦੂਤਵੀ ਸੱਤਾ ਨੇ ਮਧੋਲ ਸੁੱਟੀ ਹੈ। ਸਿੱਖਾਂ ਤੇ ਆਏ ਦਿਨ ਬੇਰਹਿਮ ਸਾਜ਼ਿਸ਼ਾਂ ਤੇ ਨਵੇਂ-ਨਵੇਂ ਪੈਂਤੜਿਆਂ ਨਾਲ ਮਾਰੂ ਹਮਲੇ ਹੋ ਰਹੇ ਹਨ। ਕਾਲੇ ਕਾਨੂੰਨ ਤਾਂ ਬਣਾਏ ਹੀ ਸਿੱਖਾਂ ਲਈ ਜਾਂਦੇ ਹਨ ਤੇ ਲਾਗੂ ਵੀ ਉਹਨਾਂ ਤੇ ਹੀ ਕੀਤੇ ਜਾਂਦੇ ਹਨ। ਗੁਰਮੁਖੀ, ਗੁਰਮੁਖ ਅਤੇ ਗੁਰਮੁਖ ਸਥਾਨ ਦਾ ਖਾਲਸਾਈ ਸੰਕਲਪ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਪਰਤ ਵਿੱਚ ਲਪੇਟ ਕੇ ਸਦਾ ਲਈ ਮਿਟਾਉਣ ਦੀ ਵਿਉਂਤਬੰਦੀ ਹੋ ਚੁੱਕੀ ਹੈ। ਸਿੱਖ ਭਿਖਾਰੀਆਂ ਵਾਂਗ ਕਾਨੂੰਨ ਰਾਹੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਤਰਲੇ ਲੈ ਰਹੇ ਹਨ ਅਤੇ ਲਿਲਕੜੀਆਂ ਕੱਢ ਰਹੇ ਹਨ, ਪਰ ਸੱਤਾਧਾਰੀ ਹਿੰਦੂਤਵੀ ਸੋਚ ਆਪਣੇ ਹੀ ਘੜੇ ਕਾਨੂੰਨ ਨੂੰ ਲਾਗੂ ਕਰਨ ਲਈ ਪਾਬੰਦ ਹੋਣ ਤੇ ਵੀ ਸਿੱਖਾਂ ਦਾ ਬਣਦਾ ਕਾਨੂੰਨੀ ਹੱਕ ਉਹਨਾਂ ਨੂੰ ਦੇਣ ਲਈ ਵੀ ਸਿੱਖਾਂ ਤੇ ਅਹਿਸਾਨ ਜਤਾ ਰਹੀ ਹੈ। ਸਾਜ਼ਿਸ਼ ਦਾ ਸ਼ਿਕਾਰ ਆ ਸਿੱਖ ਸਿਆਸਤਦਾਨਾਂ ਦੀਆਂ ਛਲੀ ਸ਼ੇਖੀਆਂ। ਹਿੰਦੁਸਤਾਨੀ ਸਾਜ਼ਿਸ਼ ਦਾ ਸ਼ਿਕਾਰ ਬਣ ਚੁੱਕੇ ਸਿੱਖੀ ਰੂਹ ਤੋਂ ਸੱਖਣੇ ਆ ਸਿੱਖ ਸਿਆਸਤਦਾਨ ਆਪਣੀਆਂ ਛਲੀ ਸ਼ੇਖੀਆਂ ਨਾਲ ਸਿੱਖ ਕੌਮ ਦੀਆਂ ਸੰਸਥਾਵਾਂ, ਸਿਧਾਂਤਾਂ ਤੇ ਸਵੈਮਾਨ ਦਾ ਸੱਤਿਆਨਾਸ਼ ਕਰੀ ਜਾ ਰਹੇ ਹਨ। ਸਿਧਾਂਤਕ ਸੂਝ ਅਤੇ ਸੁਹਿਰਦ ਸੋਚ ਤੋਂ ਸੱਖਣੀ ਸਿੱਖਾਂ ਦੀ ਆ ਸਿੱਖ ਬਹੁਗਿਣਤੀ ਵੀ ਇਹਨਾਂ ਦੀ ਕਪਟੀ ਸਿਆਸਤ ਨੂੰ ਹੀ ਗੁਰੂ ਸਿਰਜੀ ਧਰਮੀ ਸਿਆਸਤ ਸਮਝਣ ਦਾ ਛਲਾਵਾ ਖਾ ਚੁੱਕੀ ਹੈ। ਸਿੱਖ ਪੰਥ ਤੇ ਬਦੀ ਦਾ ਪਰਛਾਵਾਂ ਬਣੇ ਇਹਨਾਂ ਸਿਆਸਤਦਾਨਾਂ ਦੀ ਬੇਸੁਰੀ ਸੁਰ ਵਿੱਚ ਸੁਰ ਮਿਲਾਈ ਜਾਂਦੀ ਹੈ। ਗੁਰੂ ਕਾਲ ਤੋਂ ਹੀ ਸਿੱਖਾਂ ਨਾਲ ਵੈਰ ਭਾਵਨਾ ਪਾਲੀ ਆ ਰਹੀ ਹਿੰਦੂਤਵੀ ਸੋਚ ਤਾਂ ਪਹਿਲਾਂ ਹੀ ਸਿੱਖੀ ਦੇ ਅੰਮ੍ਰਿਤਮਈ ਸਰੋਵਰ ਨੂੰ ਆਪਣੀ ਵਿਸ਼ੈਲੀ ਵਿਸ ਨਾਲ ਵਿਸ਼ੈਲਾ ਕਰਕੇ ਹਿੰਦੂਤਵ ਦੇ ਖਾਰੇ ਸਮੁੰਦਰ ਵਿੱਚ ਲੀਨ ਕਰਨ ਲਈ ਯਤਨਸ਼ੀਲ ਹੈ। ਕਾਨੂੰਨੀ ਅਤੇ ਪਰੰਪਰਾਈ ਤੌਰ ਤਰੀਕਿਆਂ ਨਾਲ ਸਿੱਖਾਂ ਦੀ ਵਿਲੱਖਣ, ਨਿਆਰੀ ਤੇ ਅਡਰੀ ਪਛਾਣ ਅਤੇ ਕੌਮੀਅਤ ਦੀ ਵਿਸ਼ਾਲ ਹਸਤੀ ਨੂੰ ਮਿਟਾਉਣਾ ਇਸ ਦਾ ਨਿਸ਼ਾਨਾ ਹੈ।
ਕਦੇ ਮਹੰਤਾਂ, ਕਦੇ ਦੇਹਧਾਰੀ ਗੁਰੂ ਦੰਭੀਆਂ ਤੇ ਕਦੇ ਬਾਦਲਕਿਆਂ ਰਾਹੀਂ ਉਸਨੇ ਸਿੱਖ ਸਿਧਾਂਤਾਂ ਅਤੇ ਰਹਿਤ ਮਰਿਆਦਾ ਵਿੱਚ ਪ੍ਰਦੂਸ਼ਣ ਫੈਲਾਉਣ ਦਾ ਹਰ ਹਰਬਾ ਵਰਤਿਆ ਹੈ। ਦੇਸ਼ ਭਗਤੀ ਦੇ ਜਨੂੰਨ ਦੀ ਪੁੱਠ ਨਾਲ ਸਿੱਖਾਂ ਵਿੱਚੋਂ ਧਾਰਮਿਕ ਜਜ਼ਬੇ ਨੂੰ ਖਤਮ ਕਰਨਾ ਉਸ ਦੀ ਅਹਿਮ ਨੀਤੀ ਹੈ। ਪੰਜਾਬ ਨੂੰ ਲੁੱਟਣਾ, ਛਾਂਗਣਾ ਤੇ ਸਿੱਖ ਕੌਮ ਦੇ ਹੱਕਾਂ ਤੇ ਛਾਪੇ ਮਾਰਨੇ ਉਹ ਆਪਣਾ ਸੱਤਾਮਈ ਅਧਿਕਾਰ ਸਮਝਦੀ ਹੈ। ਸਿੱਖਾਂ ਦਾ ਅਵੇਸਲਾਪਨ, ਦੂਰ ਅੰਦੇਸ਼ੀ ਸੋਚ ਦੀ ਘਾਟ ਤੇ ਗੁਲਾਮੀ ਦੀ ਮਜਬੂਰੀ ਇਸ ਹਿੰਦੂਤਵੀ ਸੋਚ ਨੂੰ ਬਹੁਤ ਹੀ ਰਾਸ ਹੈ। ਪ੍ਰਤਾਪ ਸਿੰਘ ਕੈਰੋਂ, ਦਰਬਾਰਾ ਸਿੰਘ, ਬੇਅੰਤ ਸਿੰਘ ਤੇ ਗਿਆਨੀ ਜ਼ੈਲ ਸਿੰਘ ਜਿਹੇ ਦੇਸ਼ ਭਗਤੀ ਦੇ ਜਨੂੰਨੀ ਸਿਆਸਤਦਾਨ ਅਤੇ ਕੇ ਪੀ ਐਸ ਗਿੱਲ ਅਤੇ ਅਜੀਤ ਸਿੰਘ ਸੰਧੂ ਵਰਗੇ ਜ਼ਾਬਰ ਜਰਵਾਣੇ ਇਸ ਨੂੰ ਸਹਿਜੇ ਹੀ ਮਿਲ ਜਾਂਦੇ ਹਨ। ਸਿੱਖਾਂ ਦੀਆਂ ਖੂਬੀਆਂ ਨੂੰ ਉਹਨਾਂ ਦੀਆਂ ਕਮਜ਼ੋਰੀਆਂ ਬਣਾ ਕੇ ਵਰਤਣ ਦਾ ਢੰਗ ਹਿੰਦੂਤਵੀ ਸੋਚ ਨੂੰ ਅੰਗਰੇਜ਼ਾਂ ਨਾਲੋਂ ਵੀ ਵੱਧ ਆਉਂਦਾ ਹੈ। ਜਿਵੇਂ ਅੰਗਰੇਜ਼ਾਂ ਨੇ ਸਿੱਖਾਂ ਦੇ ਕਿਰਤੀ ਸੁਭਾਅ ਨੂੰ ਬਾਹਰ ਦੇ ਮੁਰੱਬਿਆਂ ਵਿੱਚ ਖਿਲਾਰ ਕੇ ਉੱਨੀ ਸੌ ਸੰਤਾਲੀ ਵਿੱਚ ਉਜਾੜ ਦਿੱਤਾ ਤੇ ਬਹਾਦਰੀ ਦੇ ਗੁਣ ਨੂੰ ਫੌਜ ਵਿੱਚ ਭਰਤੀ ਕਰਕੇ ਜਰਮਨ, ਜਾਪਾਨ ਤੇ ਫਰਾਂਸ 'ਚ ਧੱਕ ਕੇ ਮਰਵਾ ਦਿੱਤਾ ਸੀ, ਇਸੇ ਤਰ੍ਹਾਂ ਹੀ ਹੁਣ ਸਿੱਖਾਂ ਬਾਰੇ ਹਿੰਦ ਸਟੇਟ ਨੇ ਸਿੱਖ ਮਾਰੂ ਹਿੰਦੂਤਵੀ ਨੀਤੀ ਅਪਣਾਈ ਹੋਈ ਹੈ। ਸਿੱਖ ਆਗੂਆਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ ਡਰਾਉਣਾ, ਧਮਕਾਉਣਾ ਤੇ ਛੜਕਾਉਣਾ, ਪੰਥਕ ਜਜ਼ਬਾ ਕੱਢ ਕੇ ਦੇਸ਼ ਭਗਤੀ ਦਾ ਜਨੂੰਨ ਭਰਨਾ ਤੇ ਰਾਸ਼ਟਰਵਾਦੀ ਬਣਾਉਣਾ, ਅਹੁਦਿਆਂ ਦਾ ਲਾਲਚ ਦੇ ਕੇ ਖਰੀਦਣਾ ਤੇ ਸਿੱਖ ਸਿਆਸਤ ਨਾਲੋਂ ਤੋੜ ਕੇ ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ ਨਾਲ ਜੋੜਨਾ, ਪਛੜੀਆਂ ਸ਼੍ਰੇਣੀਆਂ ਦੇ ਸਿੱਖਾਂ ਨੂੰ ਸਿੱਖ ਹੋਣ ਨਾਤੇ ਰਾਖਵੇਂ ਕਰਨ ਵਾਲੇ ਅਧਿਕਾਰ ਨਾ ਦੇ ਕੇ ਉਹਨਾਂ ਨੂੰ ਹਿੰਦੂ ਧਰਮ ਵੱਲ ਖਿੱਚਣਾ, ਸੰਵਿਧਾਨ ਵਿੱਚ ਕਾਨੂੰਨੀ ਤੌਰ ਤੇ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਬਣਾ ਕੇ ਸਿੱਖਾਂ ਦੀ ਅਡਰੀ ਪਛਾਣ ਤੇ ਕੌਮੀਅਤ ਵਾਲੀ ਹਸਤੀ ਮਿਟਾਉਣੀ, ਸਿੱਖਾਂ ਦੇ ਹੱਕਾਂ ਤੇ ਪੰਜਾਬ ਦੇ ਸੋਮਿਆਂ ਨੂੰ ਖੋਹਣਾ ਅਤੇ ਸੁਰੱਖਿਆ ਬਲਾਂ ਵਿਚਲੇ ਸਿੱਖ ਮੁਲਾਜ਼ਮਾਂ ਨੂੰ ਵੱਖ-ਵੱਖ ਸੂਬਿਆਂ ਵਿੱਚ ਚੱਲ ਰਹੀਆਂ ਆਜ਼ਾਦੀ ਦੀਆਂ ਲਹਿਰਾਂ ਨੂੰ ਕੁਚਲਣ ਲਈ ਝੋਕ ਕੇ ਉਹਨਾਂ ਕੌਮਾਂ ਵਿੱਚ ਸਿੱਖਾਂ ਵਿਰੁੱਧ ਬਦਲੇ ਦਾ ਭਾਂਬੜ ਬਾਲਣਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।